ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ, ਮਹਿੰਦਰਾ ਦੋ ਸੌ ਪੈਂਹਠ D I tractor ਆ। ਜੇ ਗੱਲ ਕਰੀਏ tractor ਦੇ ਮਾਡਲ ਦੀ, ਦੋ ਹਜ਼ਾਰ ਤੇ ਵੀਹ ਮਾਡਲ tractor ਆ, ਲਾਸਟ ਬਾਰ੍ਹਵੇਂ ਮਹੀਨੇ ਦਾ tractor ਆ ਬਈ। ਕਾਪੀ ਬਣੀ ਆ ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਇੱਕੀ ਚ ਕਾਪੀ ਬਣੀ ਆ। ਨੌ ਸੌ ਇੱਕ ਘੰਟਾ ਕੰਪਨੀ ਰਿਕਾਰਡ ਨਾਲ tractor ਚੱਲਿਆ, ਮਾਲਕ ਵੱਲੋਂ ਫੁੱਲ ਗਾਰੰਟੀ ਆ। ਮਾਲਕ ਵੀਰ ਐਂ ਕਹਿੰਦਾ ਭਲਾ ਤੁਸੀਂ ਕੰਪਨੀ ਚੋਂ ਚੈੱਕ ਕਰਾ ਲਓ ਜੇ, ਨੌ ਸੌ ਇੱਕ ਘੰਟੇ ਤੋਂ ਵੱਧ ਨਹੀਂ ਚੱਲਿਆ ਹੋਣਾ, ਨੌ ਸੌ ਇੱਕ ਘੰਟਾ ਪੂਰਾ tractor ਚੱਲਿਆ। ਬਾਕੀ ਤੁਹਾਨੂੰ ਵਿਖਾਉਣੇ ਆ tractor ਪੂਰਾ ਸ਼ੋਅਰੂਮ ਕੰਡੀਸ਼ਨ ਆ, ਚੈੱਕ ਕਰ ਲਓ ਮੀਟਰ ਤੇ ਨੌ ਸੌ ਇੱਕ ਘੰਟਾ ਚੱਲਿਆ tractor. ਨਾਲ ਸਾਰਾ ਸਿਸਟਮ ਜਿਵੇਂ ਲੱਗਿਆ ਮਿਊਜ਼ਿਕ ਸਿਸਟਮ, ਫਾਈਬਰ ਵਾਲੀ ਹੁੱਡ, ਸਾਰਾ ਸਮਾਨ ਮਾਲਕ ਵੀਰ ਵੱਲੋਂ tractor ਦੇ ਨਾਲ ਦਿੱਤਾ ਜਾਊਗਾ। ਡੰਡਾ, ਫੱਟੀ, ਛਤਰੀ, ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਸਭ ਕੁਝ ਨਾਲ ਆ। tractor 'ਚ ਭੋਰਾ ਕਮੀ ਨਹੀਂ, ਟਾਇਰ ਟੂਰ ਸਭ ਕੁਝ ਨਾਲ ਦਾ, ਓਰੀਜਨਲ ਰੰਗ ਪੇਂਟ ਦਾ tractor ਆ। ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਪੰਜਾਬ ਦਾ ਨੰਬਰ ਆ। ਦੇਖੋ ਤੁਸੀਂ, ਸ਼ੋਅਰੂਮ ਕੰਡੀਸ਼ਨ ਆ tractor, ਏਜੰਸੀ ਰਿਕਾਰਡ ਨਾਲ ਚੱਲਿਆ। ਚੈੱਕ ਕਰਕੇ, ਵਾਹ ਕੇ, ਚਲਾ ਕੇ ਮਾਲਕ ਵੀਰ ਨਾਲ ਫੇਰ ਸੌਦਾ ਕਰ ਸਕਦੇ ਹੋ। ਡਿਮਾਂਡ tractor ਦੀ ਹੈਗੀ ਆ ਸਵਾ ਚਾਰ ਲੱਖ ਰੁਪਈਆ। ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਮਾਲਕ ਵੀਰ ਵੱਲੋਂ ਫੁੱਲ ਮਾਨਤਾਨ ਕੀਤਾ ਜਾਊਗਾ ਜੀ। ਮਾਲਕ ਵੀਰ ਦਾ ਪਿੰਡ ਹੈਗਾ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ। ਨੰਬਰ ਮਾਲਕ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਬਾਕੀ tractor 'ਚ ਭੋਰਾ ਵੀ ਕਮੀ ਨਹੀਂ ਗੀ। ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।